ਓਏ ਪਤਾ ਨਹੀਂ ਜਿੱਤਣਾ ਕਿਹਨੇ ਆ। ਪਹਿਲੀ ਰੇਡ ਰਾਏਕੋਟ ਵਾਲਾ।
ਓ ਮੁੰਡਾ ਬੁਰਜ ਹਰੀ ਵਾਲਾ, ਮੁੰਡਾ ਪ੍ਰਿੰਸ ਕੋਲੰਬੀਆ ਵਾਲਾ, ਮੁੰਡਾ ਡੈਲਟਾ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ। ਮਾਰੋ ਤਾੜੀਆਂ ਜ਼ੋਰ ਦੇ ਨਾਲ, ਜ਼ੋਰਦਾਰ ਮਾਰ ਦਿਓ ਤਾੜੀਆਂ। ਚਾਰ ਜਾਫੀ ਤਿਆਰ ਨੇ। ਆਓ ਕਬੱਡੀ ਕਹਿੰਦੇ ਪੈ ਗਈ ਮੇਰੇ ਮਿੱਤਰੋ। ਇੱਕ ਕੰਨੀ ਤੇ ਜਤਿੰਦਰ ਖੇਡਿਆ ਵਿੱਚ ਕੈਨੇਡਾ ਦੇ, ਦੁੱਗਾ ਵਾਲੇ ਖੁਸ਼ੀ ਉਹਨਾਂ ਦੀ ਖੇਡ ਕਲੱਬ ਦੇ ਲਈ ਸ਼ਫੀ ਰਸ਼ੀਨ ਵਾਲਾ ਨਹੀਂ ਡੱਕ ਸਕਿਆ ਪੁਆਇੰਟ ਰੇਡਰ ਦੇ ਹਿੱਸੇ। ਅਗਲੀ ਕਬੱਡੀ ਪਾਉਣ ਦੇ ਲਈ ਲਾਲਾ ਜੀ ਭਾਈ ਦੀਪੇ ਦਾ ਮੁੰਡਾ।
ਓ ਮੁੰਡਾ ਦੀਪੇ ਦਾ ਆ ਗਿਆ ਲਾਡੀ ਮੇਰੇ ਮਿੱਤਰੋ। ਓ ਲਾਡੀ ਕਹਿੰਦੇ Jassowal ਦੀ ਧਰਤੀ ਦਾ। ਅੱਜ ਗੱਲ ਹੋਣੀ ਹੈ ਮਾਰਵਾੜੀ ਵਿਸ਼ੇਰਿਆਂ ਦੀ ਮੇਰੇ ਮਿੱਤਰੋ, ਕੌਣ ਜਿੱਤ ਕੇ ਲੈ ਕੇ ਜਾਂਦਾ, ਗੱਲ ਸਮੇਂ ਦੀ ਹੈ। ਧੂਰਕੋਟੀਆ ਕਹਿੰਦੇ ਸ਼ੀਰਾ ਤਿਆਰ ਹੈ, ਗੁਰਵਿੰਦਰ ਤਿਆਰ ਹੈ, ਮੱਲੀਆਂ ਵਾਲਾ ਕਹਿੰਦੇ ਮਨੀ ਅੱਜ ਦੀ ਤਰੀਕ ਦਾ ਵੱਡਾ ਮੱਲ ਹੈ। ਆਓ ਲਾਡੀ ਦੀ ਰੇਡ ਦੇ ਉੱਪਰ ਵੇਖਦੇ ਏ। ਕਬੱਡੀ, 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 ਕਬੱਡੀ।
ਬੱਲੇ, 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 ਬੱਲੇ,
ਪਾਸੇ, ਪਾਸੇ, ਪਾਸੇ। ਬੱਲੇ। ਓਏ ਮੱਲੀਆਂ ਵਾਲਾ।
ਹਾਂ ਭਾਈ, ਆਉਣਾ ਸਾਲ।
ਓ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਲੈ ਵੀ ਗਿੱਲਾ, 6500 ਆਇਆ ਹੋਇਆ, ਪਹਿਲੇ ਜੱਫੇ ਦਾ 6500 ਆਇਆ ਹੋਇਆ।
ਪਹਿਲੇ ਜੱਫੇ ਤੇ 6500 ਦਿੱਤਾ ਜਾਓ। ਲੈ ਵੀ ਜਸ਼ਨੇ ਦੀ ਕਬੱਡੀ ਲਾਲਾ ਜੀ।
ਆਓ ਜਸ਼ਨੇ ਦੀ ਕਬੱਡੀ ਪੈ ਗਈ ਹੈ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ। ਰੁਪਿੰਦਰ USA ਵੱਲੋਂ ਲਾਡੀ ਲਈ 500 ਦੇ ਵੱਡੇ ਮਾਣ ਆ ਗਏ ਆਲਮਗੀਰੀਆਂ ਤੇ ਦੂਜੇ ਪਾਸੇ ਜਸ਼ਨ ਯੂਕੇ ਵੱਲੋਂ ਵੀ 500 ਆ ਗਿਆ ਲਾਡੀ ਦੇ ਲਈ। ਆਓ ਲਾਡੀ ਲਈ ਕਹਿੰਦੇ 1000 ਪੌਦਾ ਹੋ ਗਿਆ ਹੈ। ਜਸ਼ਨ ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਰੇਡ ਕੈਂਡ ਵਾਲਾ ਤੇਜੀ ਆ ਗਿਆ।
ਆਓ ਤੇਜੀ ਆ ਗਿਆ ਕੈਂਡ ਪਿੰਡ ਵਾਲਾ। ਇਹਦੇ ਤੇ ਮਾਣ ਕਰਦਾ ਮੇਰੇ ਮਿੱਤਰੋ ਲਾਡ ਜੌਲ, ਆਸਟ੍ਰੇਲੀਆ ਤੋਂ ਮਾਣ ਕਰਦਾ। ਹਾਂ, ਮੁੰਡੇ ਦੇ ਕਹਿੰਦੇ ਵੱਡੇ ਵੱਡੇ ਮੱਲ ਮਾਣ ਕਰਦੇ ਆ। ਤੇਜੀ ਕੈਂਡ ਪਿੰਡ ਦਾ ਤੇ ਮੱਲੀਆਂ ਵਾਲਾ, ਹੋ ਗਈ ਟੱਕਰ, ਹੋ ਗਈ ਟੱਕਰ ਸ਼ੇਰਾਂ ਦੀ।
ਤੇਜੀ, ਤੇਜੀ। ਓਏ ਅਗਲੀ ਰੇਡ ਕਹਿੰਦੇ ਮੁੰਡਾ ਗੁਰਪ੍ਰੀਤ ਗੋਰੂ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ। ਚਾਰ ਤਿਆਰ ਬਰ ਤਿਆਰ ਹੈ। ਝਾੜ ਸਾਹਿਬ ਦੀ ਧਰਤੀ ਦਾ ਨੌਜਵਾਨ ਲੱਗਿਆ ਹੋਇਆ ਹੈ, ਸਫੀਰ ਸ਼ੀਨ ਵਾਲਾ। ਇੱਕ ਪਾਸੇ ਗੱਭਰੂ ਕਰੂ ਕਮਾਲ।
ਇਹਨੂੰ ਜਤਿੰਦਰ, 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 ਜਤਿੰਦਰ।
6500 ਦਾ ਜੱਫਾ ਕਿੱਦਾਂ ਲੱਗਿਆ ਇੱਕ ਵਾਰੀ?
ਬੋਲੇ ਸੋ ਕਿਉਂ ਸ਼ੈਂਕੀ ਬਾਈ, ਸਵੇਰੇ ਤਾਂ ਮਾਂਜੇ ਟੁੱਟ ਗਿਆ ਸੀ, ਪਰ ਜਿਹਦਾ ਕੋਈ ਨਹੀਂ ਉਹਦਾ ਨੀਲੀ ਛੱਤ ਵਾਲਾ, ਉਹਦਾ ਨੀਲੀ ਛੱਤ ਵਾਲਾ। ਫੇਰ ਕਬੱਡੀ।
ਲਓ ਤੇਜੀ ਕੈਣ ਵਾਲਾ, ਤੇਜੀ ਕੈਣ ਵਾਲਾ ਕਬੱਡੀ ਪਾ ਰਿਹਾ। ਚਾਰ ਤਿਆਰ ਬਰ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਉੱਤੇ ਮੱਲੀਆਂ ਵਾਲਿਆ, ਮੱਲੀਆਂ ਵਾਲਿਆ, ਕਰ ਗੱਲ ਵੱਖਰੀ ਦੇ ਨੰਬਰ।
ਹਾਂ ਤੇਜੀ, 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 ਤੇਜੀ।
ਹਾਂ, ਪਰਮਿੰਦਰ ਤੇ ਨਾਲ ਜਗਰਾਜ ਗਰੇਵਾਲ, ਤੇਂਦਰ ਸਿੰਘ ਜੀ ਰਿੱਕੀ ਹੁਣਾਂ ਨੇ ਟੀਮ ਅੱਜ ਕੈਣ ਦੀ ਸਪਾਂਸਰ ਕੀਤੀ ਹੋਈ ਹੈ।
ਆਓ ਕਹਿੰਦੇ ਫੌਜੇ ਬਾਈ ਹੁਣਾਂ ਨੇ ਟੀਮ ਬਣਾਈ ਆ। ਬਾਈ ਬਲਦੇਵ ਸਿੰਘ ਜੀ ਦੇਵ ਉਹਨਾਂ ਵੱਲੋਂ 500 ਦੇ ਮਾਣ ਲਾਡੀ ਦੇ ਲਈ। ਲੈ ਪੁੱਜਦੇ ਕਰਦੇ ਵੀਰੇ ਭੱਜ ਕੇ ਲਾਡੀ ਕੋਲੇ, ਬਾਅਦ ਚ ਗੱਲ ਸੁਣਾਂਗੇ, ਪਹਿਲਾਂ ਪੈਸੇ ਪੁੱਜਦੇ ਕਰਦੇ। ਜਸ਼ਨੇ ਦੀ ਕਬੱਡੀ ਪਈ ਹੋਈ ਹੈ। ਹੁਣ ਤਾਂ ਮਸਲੇ ਜਿੱਤਾਂ ਹਾਰਾਂ ਦੇ, ਕਹਿ ਦੋ ਵੱਡਿਆਂ ਬੈਲੀਆਂ ਨੂੰ ਚੋਬਰ ਹਿੱਕ ਤਣ ਗਿਆ ਏ।
ਓਏ ਰੌਲਾ ਤਾਂ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਆਓ ਜਸ਼ਨ ਆਲਮਗੀਰੀਆ, ਸਾਨ੍ਹਾਂ ਵਰਗੀ ਚਾਲ ਹੈ, ਸਾਨ੍ਹਾਂ ਵਰਗੀ ਚਾਲ ਹੈ। ਅਗਲੀ ਰੇਡ ਲਾਡੀ, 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 ਲਾਡੀ ਜੱਸੋਵਾਲੀਆ ਕਰੂ ਕਮਾਲ, ਲੱਗੂ ਤਗੜਾ ਜੱਫਾ ਕਿ ਨਹੀਂ? ਇੱਕ ਪਾਸੇ ਸ਼ੀਰਾ ਤੇ ਦੂਜੇ ਪਾਸੇ ਸ਼ੀਰਾ ਧੂਰਕੋਟੀਆ ਕਰਾ ਗਿਆ ਬੱਲੇ ਬੱਲੇ, ਲਾ ਗਿਆ ਤਗੜਾ ਜੱਫਾ। ਬਲਦੇਵ ਸਿੰਘ ਜੀ ਦੇਵ, ਅਵਤਾਰ ਸਿੰਘ ਜੀ ਦੁਬਈ ਹੋਣਾਂ ਵੱਲੋਂ 1000 ਦਾ ਜੱਫਾ ਲੱਗ ਗਿਆ ਖੇਡ ਮੈਦਾਨ ਦੇ ਵਿੱਚ, 1000 ਦਾ ਜੱਫਾ।
ਅੰਗਦ ਕੈਨੇਡਾ ਤੇ ਸਤਵੰਤ ਕੈਨੇਡਾ, ਬੇਅੰਤ ਕੈਨੇਡਾ, ਉਹਨਾਂ ਵੱਲੋਂ ਵੀ ਬਾਈ ਬੇਅੰਤ ਉਹਨਾਂ ਵੱਲੋਂ ਹਰ ਜੱਫਾ 5-500 ਦਾ। ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਿਓ ਵੀਰੇ, ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਿਓ। ਜਸ਼ਨ ਦੀ ਕਬੱਡੀ।
ਬਹੁਤ ਵੀਰੇ, ਪੈਸੇ ਨਾਲ ਦੀ ਨਾਲ ਪ੍ਰਾਪਤ ਕਰ ਲਿਓ। ਬਲਦੇਵ ਸਿੰਘ ਜੀ ਦੇਵ ਤੇ ਨਾਲ ਕਹਿੰਦੇ ਅਵਤਾਰ ਦੁਬਈ ਉਹਨਾਂ ਵੱਲੋਂ 1000 ਦਾ ਜੱਫਾ ਲੱਗਿਆ। ਬਹੁਤ ਬਹੁਤ ਧੰਨਵਾਦ ਹੈ। ਹਰ ਇੱਕ ਜੱਫਾ 1-1000 ਦਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਗੱਭਰੂ ਗਵਾਂਢ ਪਿੰਡ ਦਾ, ਗੱਭਰੂ ਗਵਾਂਢ ਪਿੰਡ ਦਾ, ਪੂਰਾ ਦੱਸ ਕੇ ਜਾਊਗਾ ਸਰਨਾਮਾ, ਪੂਰਾ ਦੱਸ ਕੇ ਜਾਊਗਾ ਸਰਨਾਮਾ। ਇੱਕ ਪਾਸੇ ਝਾੜ ਸਾਹਿਬ ਵਾਲਾ।
ਹਟ, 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 ਕਬੱਡੀ ਯਾਰਾਂ ਦੀ।
ਹੱਟ ਕਬੱਡੀ ਯਾਰਾਂ ਦੀ। ਓਏ ਜਿਹੜੇ ਜਿਹੜੇ ਕਹਿੰਦੇ ਆ ਸਵਾਦ ਆਉਂਦਾ, ਇੱਕ ਵਾਰੀ ਲਲਕਾਰਾ ਹੋਰ।
ਆ ਗੋਰਿਆ, ਚਿੱਤ ਖੁਸ਼ ਹੋ ਗਿਆ, ਚਿੱਤ ਖੁਸ਼ ਹੋ ਗਿਆ। ਕਬੱਡੀ ਤੇਜੀ ਦੀ ਮੇਰੇ ਮਿੱਤਰੋ, ਤੇਜੀ ਦੀ ਕਬੱਡੀ। 1000 ਬਾਈ ਬਲਦੇਵ ਸਿੰਘ ਜੀ ਦੇਵ ਵੱਲੋਂ ਜਤਿੰਦਰ ਦੇ ਲਈ ਤੇ ਬਸ਼ੇਰਿਆਂ ਦੀ ਗੱਲ ਹੋਊਗੀ ਫਾਈਨਲ ਵਿੱਚ।
ਆਓ ਬਸ਼ੇਰਿਆਂ ਦੀ ਗੱਲ, ਬਸ਼ੇਰਿਆਂ ਦੀ ਗੱਲ। ਮੱਲੀਆਂ ਵਾਲਿਆ ਫੜ ਤਿਆਰੀ, ਲਾ ਤਗੜਾ ਜੱਫਾ। ਕਹਿਣਾ ਤੇਜੀ ਤੇ ਮਨੀ ਮੱਲੀਆਂ ਵਾਲਾ ਕਰੂ ਕਮਾਲ। ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ।
ਆ ਟੱਕਰ, 7.5 ਲੱਖ ਦੇ ਜੱਫੇ ਲਾਉਣ ਵਾਲਾ ਮੱਲੀਆਂ ਵਾਲਾ ਮਨੀ, ਗੁੜਿਆਂ ਦੇ ਕੱਪ ਦਾ ਫੋੜ ਦਾ ਜੇਤੂ।
ਕਦੇ ਇਧਰ ਜੱਫਾ ਸ਼ੈਂਕੀ, ਕਦੇ ਉਧਰ ਜੱਫਾ ਜੈਂਕੀ, ਕਦੇ ਉਧਰ ਜੱਫਾ, ਔਰ ਠਾ ਜੱਫੇ ਲੱਗੀ ਜਾਂਦੇ ਆ। ਗੋਲੂ ਦੀ ਕਬੱਡੀ ਫੇਰ ਲਾਲਾ ਜੀ ਪਈ ਹੋਈ ਹੈ।
ਓਏ ਗੋਲੂ ਦੀ ਰੇਡ ਪੈ ਗਈ, ਜੱਫੇ ਤੇ ਜੱਫਾ, ਠਾ ਜੱਫਾ, ਠਾ ਜੱਫਾ, ਠਾ ਜੱਫਾ।
ਮੱਲੀਆਂ ਵਾਲੇ ਮਣੀ ਦੇ ਲਈ ਬਾਈ ਬਲਦੇਵ ਸਿੰਘ ਜੀ 1000 ਦੇ ਮਾਣ ਪੁੱਜਦਾ ਕਰਦੇ ਆ। ਹਾਂਜੀ ਲਾਲਾ ਜੀ।
ਲਓ ਸਾਹਮਣੇ ਲਾਡੀ, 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 ਲਾਡੀ ਤੇ ਦੂਜੇ ਪਾਸੇ ਆਓ ਗੱਭਰੂ ਸ਼ੀਰਾ। ਸ਼ੀਰਾ, ਕੁੰਡੀ ਅੜ ਗਈ ਆ, ਕੁੰਡੀ ਅੜ ਗਈ ਆ। ਹੁਣ ਪਏ ਆ ਕਹਿੰਦੇ ਜਿਹੜੇ ਤੰਦੂਰ 'ਚ ਕੋਲੇ ਸੀ, ਹੁਣ ਲਾਟਾਂ ਮਾਰਦੇ ਆ ਕਿ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਚੜ੍ਹਦੇ ਸੂਰਜ ਪੈਂਦੇ ਹੁੰਦੇ ਆ।
ਆਹ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ। ਕਬੱਡੀ ਜਸ਼ਨੇ ਦੀ ਪੈ ਗਈ ਹੈ, ਕਬੱਡੀ ਜਸ਼ਨੇ ਦੀ ਪੈ ਗਈ।
ਜਸ਼ਨੇ ਦੀ ਰੇਡ ਦੇ ਉੱਪਰ ਵੇਖਦੇ ਆ।
ਸ਼ਿੰਦਰ ਇੰਗਲੈਂਡ ਵੱਲੋਂ 500 ਦੇ ਮਾਣ ਆ ਕਬੱਡੀ ਤੇ ਹੋਣਗੇ ਲਾਲਾ ਜੀ।
ਲਓ।
500, 500 ਅੰਗਦ ਕੈਨੇਡਾ ਬਾਈ ਪਿਆਤੋੜਾ ਵੱਲੋਂ ਹੋਊਗਾ। ਹੁਣ, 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 ਜ਼ੋਰ, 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 ਧੱਕੇ, ਧੱਕੇ।
ਧੱਕੇ।
ਸ਼ਿੰਦਰ ਇੰਗਲੈਂਡ ਵੱਲੋਂ 500 ਰੇਡਰ ਦੇ ਲਈ।
ਓਏ ਅਗਲੀ ਰੇਡ ਤੇਜੀ ਕੈਂਡ ਵਾਲਾ ਪਾਉਣ ਲਈ ਫੇਰ ਆ ਗਿਆ ਮੇਰੇ ਮਿੱਤਰੋ, ਤੇਜੀ ਕੈਂਡ ਵਾਲਾ। ਆਹ ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ, ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ।
ਆਹ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ, ਗੱਲ ਜੱਫਿਆਂ ਤੇ ਮੁੱਕਣੀ, ਗੱਲ ਜੱਫਿਆਂ ਤੇ ਮੁੱਕਣੀ।
ਆਓ ਕੈਂਡ ਵਾਲਾ ਬਾਟਾਂ ਵੜਦਾ ਜਾਂਦਾ ਹੈ। ਓਏ Jassowal ਵਾਲਿਓ, ਆਉਂਦਾ ਸਵਾਦ ਕਿ ਨਹੀਂ ਫੇਰ?
ਬਲਦੇਵ ਸਿੰਘ ਜੀ ਭੋਲਾ ਦੁਬਈ ਵਾਲੇ ਕਹਿੰਦੇ ਹਰ ਜੱਫਾ 1-1 ਹਜ਼ਾਰ ਦਾ ਹੋਊਗਾ, 1-1 ਹਜ਼ਾਰ ਦਾ ਹੋਊਗਾ। ਫੇਰ, ਫੇਰ ਜਤਿੰਦਰ, ਜਤਿੰਦਰ, ਜਤਿੰਦਰ ਤੇ ਗੁਰਪ੍ਰੀਤ।
ਮਾਲਵਾ ਐਕਸਪ੍ਰੈਸ ਹੈ, ਮਾਲਵਾ ਐਕਸਪ੍ਰੈਸ ਹੈ। ਅਗਲੀ ਰੇਡ ਕਹਿੰਦੇ ਨੌਜਵਾਨ ਲਾਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਅੰਗਦ ਕੈਨੇਡਾ ਹੋਣਾਂ ਵੱਲੋਂ, ਰਜਿੰਦਰ ਹੋਣਾਂ ਵੱਲੋਂ, ਸਤਵੰਦਰ ਹੋਣਾਂ ਵੱਲੋਂ ਆਹ ਕਬੱਡੀ ਦੇ 500 ਦੇ ਵੱਡੇ ਮਾਣ ਕੀਤੇ ਜਾਣਗੇ।
ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਓਏ ਥੋੜਾ ਚਿਰ ਠਹਿਰ ਜਾਓ, ਬਣਾ ਕੇ ਛੱਡਾਂਗੇ।
ਜਿਹੜੇ ਜਿਹੜੇ ਕਹਿੰਦੇ ਹਲੇ ਗੱਲ ਨਹੀਂ ਬਣੀ, ਜਿਹੜੇ ਜਿਹੜੇ ਕਹਿੰਦੇ ਪ੍ਰਿੰਸ ਹਲੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਹਜੇ ਤੱਕ ਗੱਲ ਨਹੀਂ ਬਣੀ, ਅੱਜ ਗੱਲ ਬਣ ਗਈ ਹੈ। ਬਾਕੀ ਗੱਲ ਕਹਿੰਦੇ ਏਕਮ ਸੁਧਾਰ ਨੇ ਬਣਾ ਦੇਣੀ ਹੈ।
ਬਾਈ।
ਲਓ ਸਾਹਮਣੇ।
ਪਲੀਜ਼, ਆ ਦੇਖੋ ਪਿੱਛੋਂ।
ਲਓ ਸਾਹਮਣੇ ਜਸ਼ਨ ਆਲਮਗੀਰੀਆ, ਤਗੜਾ ਨੰਬਰ ਜੋੜਦਾ ਹੈ।
Thank you by, thank you.
Angad Canada ਹੋਣਾਂ ਵੱਲੋਂ 1000 ਰੁਪਿਆ ਲਾਡੀ ਦੇ ਲਈ ਆ, 1000 ਰੁਪਿਆ ਲਾਡੀ ਦੇ ਲਈ ਅੰਗਦ ਕੈਨੇਡਾ ਤੇ ਰਜਿੰਦਰ ਹੋਣੀ, ਸਤਵੰਤ ਹੋਣੀ, ਬੇਅੰਤ ਹੋਣੀ, ਭਗਵੰਤ ਹੋਣਾਂ ਵੱਲੋਂ 1000।
ਹੈਲੋ, ਬੜਾ
ਪ੍ਰਿੰਸ ਸੋਨਰ ਤੇ ਜੈਨੀ ਮਲੇਸ਼ੀਆ।
ਆ
ਤਾੜੀਆਂ ਮਾਰ ਦਿਓ ਯਾਰ, ਲਲਕਾਰਾ ਹੀ ਮਾਰ ਦਿਓ। ਅਰੇ ਐ ਲਲਕਾਰਾ ਹੀ ਮਾਰ ਦਿਓ, ਬੜਾ ਵਧੀਆ ਮੈਚ ਸੀਗਾ।
ਧੰਨਵਾਦ ਜੀ।
ਮੈਚ ਤਾਂ ਹਜੇ ਬਾਕੀ ਆ ਜੀ।
ਜਸ਼ਨ ਦੇ ਲਈ 500।
ਆਹ ਵਾਲਾ ਬੜਾ ਵਧੀਆ ਸੀ ਯਾਰ, ਹਜੇ ਅੱਧਾ ਟਾਈਮ ਹੋਇਆ। ਹਾਂ, ਠੀਕ ਆ।
ਹਜੇ ਤਾਂ ਹੱਲਾ ਗੁੱਲਾ ਬਾਈ ਸ਼ੁਰੂ ਹੋਇਆ, ਹਜੇ ਤਾਂ ਹੱਲਾ ਗੁੱਲਾ
ਸ਼ੁਰੂ ਹੋਇਆ ਹੈ। ਹਜੇ ਤਾਂ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਜੇ ਤਾਂ ਲਾਡੀ ਹੁਣੀ ਮੈਦਾਨ 'ਚ, ਕੁਝ ਵੀ ਹੋ ਸਕਦਾ।
ਓਏ ਹਜੇ ਤਾਂ
ਇੱਧਰਲਾ ਮਾਈਕ ਬੰਦ ਕਰ ਲਈਏ, ਫਿਰ ਸਵਾਦ ਹੋਰ ਵੱਧ ਸਕਦਾ, ਹੋਰ ਵੱਧ ਸਕਦਾ।
ਆਹ ਨੰਬਰ ਥੋੜਾ ਹੋਲਡ ਕੀਤਾ ਗਿਆ ਜੀ, ਆਹ ਨੰਬਰ ਹੋਲਡ ਕੀਤਾ ਗਿਆ, ਆਹ ਨੰਬਰ ਹੋਲਡ ਕੀਤਾ ਗਿਆ। ਇੱਕ ਮਿੰਟ ਅਵਤਾਰ ਜੀ, ਉਰੇ ਆਏ।
ਕੱਲ ਹੀ ਇਹਦੇ ਸ਼ੈਂਕੀ ਜਦੋਂ ਇੱਥੇ ਮੈਚ ਦੇ ਇਕੱਠ ਥੋੜਾ ਘੱਟ ਸੀ, ਸੁੱਖਾ ਬਾਈ ਕਹਿੰਦਾ ਆਪਣੇ ਏਰੀਏ 'ਚ ਨਾ ਇਕੱਠ ਘਟਣ ਲੱਗ ਗਿਆ। ਮੈਂ ਕਿਹਾ ਕੱਲ ਨੂੰ ਉਹ ਨੀਲੇ ਦੇ ਸ਼ਾਹ ਸ਼ਵਾਰ ਦੀ ਮਿਹਰ ਚਾਹੀਦੀ ਹੈ, ਕੱਲ ਨੂੰ ਫਾਈਨਲ ਤੱਕ ਸੰਗਤ ਟਿਕ ਕੇ ਬੈਠੂ। ਤੇ ਆਹ ਵੇਖ ਲਾ ਸਾਰੀ ਸੰਗਤ, ਉਹ ਬਾਈ ਸਾਹ ਆਉਂਦਾ, ਆਪਣੇ ਆਪਣੇ ਨਾਂ ਦੇ ਉੱਤੇ ਤਾੜੀ ਮਾਰ ਦਿਓ, ਆਪਣੇ ਆਪਣੇ ਨਾਂ ਦੇ ਉੱਤੇ। ਪੁਆਇੰਟ ਕਿਹਦੇ ਦਾ ਜੀ?
ਆ ਕੋਈ ਹੋਲਡ ਨਹੀਂ ਹੈਗਾ ਜੀ। ਨੰਬਰ ਰੇਡਰ ਦਾ ਜੀ, ਨੰਬਰ ਰੇਡਰ ਦਾ।
ਸ਼ੀਰਿਆ ਧੂਰਕੋਟ ਵਾਲਿਆ, ਗੋਪੀ ਦਾ ਚੇਲਾ, ਇਹ ਮੁੰਡਾ ਕਮਾਲ ਦਾ, ਇਹ ਯਾਰ ਕਹਿੰਦੇ ਦੀਪੂ ਜੱਸੋਵਾਲ ਦਾ, ਇਹ ਯਾਰ ਕਹਿੰਦੇ ਦੀਪੂ ਜੱਸੋਵਾਲ ਦਾ।
ਇਹ ਯਾਰ ਆ ਦੀਪੂ ਜੱਸੋਵਾਲ ਦਾ ਮੇਰੇ ਮਿੱਤਰੋ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਤੇਜੀ ਕੈਂਡ ਵਾਲਿਆ, ਉਹ ਤੇਜ਼ ਤੇਜੀ ਕੈਂਡ ਵਾਲਿਆ, ਤੇਜ਼ ਤੇਜ਼ ਕਬੱਡੀਆਂ ਪਾਉਣੀਆਂ ਪੈਣੀਆਂ। ਉਹ ਮੱਲੀਆਂ ਵਾਲਾ ਸੱਦਿਆ ਹੋਇਆ, ਅੱਜ ਧੂਰਕੋਟੀਆ ਸ਼ੀਰਾ ਸੱਦਿਆ ਹੋਇਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਹੱਸ ਪਿੰਡ ਦਾ ਪੀਤਾ, ਕਿੱਦਾਂ ਦੀ ਗੱਲ, ਕਿੱਦਾਂ ਦੀ
ਤੇਜੀ, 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 ਤੇਜੀ,
ਮੱਲੀਆਂ ਵਾਲਾ ਕਿੱਥੋਂ ਸੱਦ ਲਿਆ? ਮੱਲੀਆਂ ਵਾਲਾ ਕਿੱਥੋਂ ਸੱਦ ਲਿਆ, ਕਿੱਥੋਂ ਸੱਦ ਲਿਆ? ਓਏ ਮੱਲੀਆਂ ਵਾਲੇ ਦਾ ਜੱਫਾ।
ਅੱਜ ਤੇ ਮੱਲੀਆਂ ਵਾਲੇ ਨੇ ਕਮਾਲ ਕਰ ਦਿੱਤੀ ਹੈ।
ਬਲਦੇਵ ਦੇਵ ਤੇ ਅਵਤਾਰ ਦੁਬਈ ਵੱਲੋਂ ਆ ਜੱਫਾ 1000 ਦਾ ਲੱਗ ਗਿਆ ਮੇਰੇ ਮਿੱਤਰੋ, 1000। ਸਫੀ, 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 ਸਫੀ ਰਸ਼ੀਨ ਤੇ ਮਾਲਵਾ ਐਕਸਪ੍ਰੈਸ ਬੁਰਜ ਹਰੀ ਵਾਲਾ ਗੁਰਪ੍ਰੀਤ। ਆਹ ਪੈਂਦੀ ਆ ਧੱਕ।
ਪੈਂਦੀ ਆ ਧੱਕ। ਆਓ ਸਾਹਮਣੇ ਲਾਡੀ ਦੀ ਰੇਡ ਪੈ ਗਈ ਹੈ।
ਬਲਦੇਵ ਸਿੰਘ ਜੀ ਭੋਲੇ ਦੁਬਈ, ਉਹਨਾਂ ਵੱਲੋਂ ਬਾਈ ਅਮਲ ਦੇ ਲਈ 1000 ਰੁਪਏ ਦਾ ਹੋ ਗਿਆ। ਸਰਦਾਰ ਜਗਜੀਤ ਸਿੰਘ ਸਪੇਨ ਵਾਲਿਆਂ ਦੇ ਪੁੱਤਰ ਦੀ ਕਬੱਡੀ, ਬੜਾ ਤੇਜ਼ ਰੇਡਰ ਕਬੱਡੀ ਦਾ।
ਨੰਬਰ ਰੇਡਰ ਦਾ, ਨੰਬਰ ਲਾਡੀ ਦਾ, ਨੰਬਰ ਲਾਡੀ ਦਾ।
ਕਿ ਮੁੰਡਾ ਸਾਟ ਤੋਂ ਵੀ ਤੇਜ਼, ਮੁੰਡਾ ਪਤਲੀ ਬਾਡੀ ਦਾ, ਅੱਜ ਕੱਲ ਚਰਚਾ ਦੇ ਵਿੱਚ ਨਾਮ ਹੈ ਯਾਰੋ ਜੱਸੋ ਵਾਲੀਏ ਲਾਡੀ ਦਾ, ਅੱਜ ਕੱਲ ਚਰਚਾ ਦੇ ਵਿੱਚ ਨਾਮ ਹੈ
ਜੱਸੋਵਾਲ ਦੇ ਲਾਡੀ ਦਾ, ਜੱਸੋਵਾਲ ਦੇ ਲਾਡੀ ਦਾ। ਓਏ ਆ ਕਹਿੰਦਾ ਅੱਜ ਖੇਡਣ ਨਹੀਂ ਆਏ, ਓਏ ਜੱਸੋਵਾਲ ਦਾ ਮੇਲਾ ਜਿੱਤਣ ਆਇਆ, ਜਿੱਤਣ ਆਇਆ, ਜਿੱਤਣ ਆਇਆ। ਭਲਵਾਨ ਕਹਿੰਦਾ ਅੱਜ ਜੱਸੋਵਾਲ ਦਾ ਮੇਲਾ ਜਿੱਤਣ ਆਇਆ। ਆਓ ਸਫੀ ਰਸ਼ੀਨ ਵਾਲਿਆ, ਰਸ਼ੀਨ ਵਾਲਿਆ, ਰਸ਼ੀਨ ਵਾਲਿਆ, ਆਓ ਲਾਡੀ ਸ਼ਾਹ।
ਆ ਸਵਾਦ ਹੈ, ਆ ਸਵਾਦ ਹੈ।
ਮੇਲਾ ਗੂੰਜਦਾ।
ਇਹਨੇ ਅੱਕੇ ਨੇ ਮਾਰੀਆਂ, ਇਹਨੇ
ਅੱਕੇ ਨੇ ਮਾਰੀਆਂ। ਓਏ ਟਰਾਲੀਆਂ ਵਾਲਿਓ, ਆਇਆ ਸਵਾਦ।
ਭਾਈ ਰੌਲਾ ਜਿਹਾ ਘੱਟ ਆ ਤੁਹਾਡਾ, ਰੌਲਾ ਪਾ ਕੇ ਇੱਕ ਵਾਰੀ ਫੇਰ ਰੌਲਾ ਪਾ ਕੇ ਦੱਸ ਦੋ ਉਹਦਾ ਸਵਾਦ।
ਸਵਾਦ ਅਲੀਪੁਰ ਖਾਲਸਾ ਤੇ।